ਮਹਾਰਾਜ ਪਰ ਸੁਆਹ ਟਾਂਬਾ ਠੰਡਾ ਪਿਆ ਡਰਮ ਕਿਤੇ ਚੁੱਕ ਕੇ ਲੈ ਕੇ ਜਾਊਂਗਾ, ਪਾਣੀ ਦੇ ਭਰੇ ਆ ਮਹਾਰਾਜ। ਜਾ ਜਾ ਵੇਖਿਆ ਬੰਦੇ ਇਹ ਸ਼ੂਟਰ ਹੋਣੇ।
ਉਹ ਆ ਗਏ ਨਾ ਮੰਗਣਾ।
ਇਹ ਕੰਮ ਆ ਕੋਈ, ਜਿੱਥੇ ਜਾਣਾ ਵਾ ਜਾਓ। ਨਹੀਂ ਨਹੀਂ ਬਾਈ, ਇਹਦਾ ਤਾਂ ਮਸਲਾ ਹੀ ਕੋਈ ਨਹੀਂ। ਅਸੀਂ ਤਾਂ ਸਪੈਸ਼ਲ ਟ੍ਰੇਨ ਕਰਕੇ ਖੜੇ ਆ। ਜਿਹੜੀ ਸਪੈਸ਼ਲ ਟ੍ਰੇਨ ਨਹੀਂ ਜਾਣੀ, ਉਹਦੇ ਕਰਕੇ ਇਕੱਠੇ ਹੋਏ। ਤੁਹਾਨੂੰ ਤਾਂ ਪਤਾ ਹੀ ਨਹੀਂ ਕੀ ਗੱਲ ਆ।
ਪਤਾ ਕੀ ਗੱਲ, ਜਨਾਨੀਆਂ ਪਤਾ ਕੀ ਕਹਿੰਦੀਆਂ ਸਾਨੂੰ, ਕਹਿੰਦੇ
ਕਾਨੂੰਨ ਆਪਣੀ ਗੱਲ ਕਰੇਗਾ, ਠੀਕ ਹੈ ਜੀ, ਸਿੱਧੀ ਗੱਲ ਹੈ। ਉਹ ਆਣਗੇ, ਉਹਨਾਂ ਤੇ ਪਰਚਾ ਦਰਜ ਹੋਏਗਾ। ਤੁਸੀਂ ਆਓਗੇ, ਤੁਹਾਡਾ ਹੱਲ ਇਸ ਤਰ੍ਹਾਂ ਜਦ ਜਦ ਇੱਕ ਮਿੰਟ, ਇੱਕ ਮਿੰਟ ਨਾ, ਜਾਂ ਤਾਂ ਤੁਸੀਂ ਗੱਲ ਕਰ ਲਓ ਜਾਂ ਕੋਈ ਦੂਜਾ ਗੱਲ ਕਰ ਲਓ, ਇੱਕ ਬੰਦਾ ਗੱਲ ਕਰ ਲਓ। ਪਹਿਲਾਂ ਆਪਣਾ ਰਾਜੀ ਆਓ ਕਰ ਕਰਕੇ ਆਓ ਕਿ ਵੀ ਤੁਹਾਡੀ ਕੀ ਪ੍ਰੋ- ਅਹ ਸਮੱਸਿਆ ਹੈ, ਫਿਰ ਤੁਹਾਨੂੰ ਦੱਸਾਂਗੇ ਕਿ ਵੀ ਕੀ ਹੈ।
ਸਾਡੀ ਸਮੱਸਿਆ ਵਾ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਮੰਗਣਾ ਚਾਹੀਦਾ।
ਇਹ- ਨਹੀਂ, ਉਹਦੇ ਵਾਸਤੇ ਉਹਦੇ ਉਹਦੇ ਵਾਸਤੇ ਉਹਦੇ ਵਾਸਤੇ ਅਸੀਂ ਤੁਹਾਨੂੰ ਨਹੀਂ ਕੋਈ ਵੀ ਹਾਮੀ ਜਾਂ ਉਹ ਉਹ ਭਰ ਸਕਦੇ।
ਅਸੀਂ ਕਿੱਥੇ ਜਾਣਾ? ਅਸੀਂ ਘਰੋਂ ਵੀ ਧੱਕੇ, ਅਸੀਂ ਬਾਹਰੋਂ ਵੀ ਧੱਕੇ।
ਉਹਦੇ ਵਾਸਤੇ ਕਾਨੂੰਨ ਬਣਿਆ ਹੈ। ਕਾਨੂੰਨ ਜਿਹੜਾ ਹੈ, ਤੁਸੀਂ ਤੁਹਾਡਾ ਜੋ ਵੀ ਉੱਥੇ ਰਿਪਰੈਜ਼ੈਂਟੇਟਿਵ ਹੈ ਕੋਈ ਬੰਦਾ, ਉਹਦੇ ਥਰੂ ਤੁਸੀਂ ਜਾਂ- ਜੋ ਰਾਈਟ ਬਣਦਾ ਉਹ ਤੁਸੀਂ ਮੰਗ ਸਕਦੇ ਹੋ, ਲੇਕਿਨ ਮੈਂ ਨਹੀਂ ਨਾ ਕਰ ਸਕਦਾ, ਮੈਂ ਕੋਈ ਕਾਨੂੰਨ ਨਹੀਂ ਹੈਗਾ। ਹਾਂ, ਜਾਂ ਜੋ ਹੋਏਗਾ ਉਹ ਬੰਦੀ ਕਾਰਵਾਈ ਉਹ ਬਣਨੀ ਬਣਨੀ ਹੈ, ਆਪਣੀ ਤੁਹਾਡੀ ਮਰਜ਼ੀ ਆਪਣੀ।
ਹਾਂਜੀ, ਆ ਵੇਖੋ, ਸਾਨੂੰ ਮੰਗਣ ਖਾਣ ਨਹੀਂ ਦਿੰਦੇ, ਠੀਕ ਆ। ਆ ਵੇਖੋ, ਸਾਡੇ ਪੱਟੇ ਮਾਰਦੇ ਆ। ਇਹਨਾਂ ਨੂੰ ਕੀ ਮਤਲਬ ਆ? ਹਾਂ, ਜਨਾਨੀਆਂ ਨੂੰ ਨੀ ਮੰਗਣ ਦਿੰਦੇ ਆ। ਹਾਂ, ਕੁਛ
ਜਾਣ ਦੋ, ਜਾਣ ਦੋ।
ਇਹ ਜਾਣ ਦੋ, ਜਾਣ ਦੋ ਬੇ, ਜਾਣ ਦੋ ਬੱਚਾ, ਜਾਣ ਦੋ, ਜਾਣ ਦੋ, ਜਾਣ ਦੋ।
ਕਹਿਤੀ ਮੈਂ।
ਬਾਬੂ ਟ੍ਰੇਨਾਂ ਦੇ ਹੱਕਦਾਰ ਅਸੀਂ।
ਅਸੀਂ ਕਿੱਥੇ ਜਾਈਏ?
ਨਾ ਲੜਕੇ, ਨਾ ਲੜਕੇ, ਨਾ ਜਨਾਨੀ। ਬਾਬੂ ਜੁੜੇ ਜੁੜੇ ਹਾਂ।
ਕੀਤਾ। ਠੀਕ ਆ, ਸਾਡੇ ਬਾਬਿਆਂ ਦੇ ਹੱਥੀ ਪੈਂਦੇ ਕੁੜੀਆਂ ਨੇ, ਇਹ ਪੁਲਿਸ ਵਾਲੇ ਗਲਤ ਕੰਮ ਕਰਦੇ, ਠੀਕ ਹੈ, ਸਾਡੇ ਵਰਗਿਆਂ ਨੂੰ ਡੰਡੇ ਮਾਰਦੇ, ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ। ਆਹ ਦੇਖੋ, ਮੇਰੀ ਗੱਲ ਸੁਣੋ, ਕੱਲ ਰਾਤ ਦੀ ਗੱਲ, ਇਹਨਾਂ ਨੇ ਸਾਡੇ ਬਾਬੇ ਕੋਲ ਪੈਸੇ ਵੀ ਖੋਲੇ, ਠੀਕ ਆ, ਪੈਸੇ ਵੀ ਖੋਲੇ ਤੇ ਬਾਅਦ 'ਚ ਉਹਦੇ ਪੱਟੇ ਮਾਰੇ, ਪੱਟੇ ਮਾਰੇ।
ਮੀਡੀਆ ਵਾਲੇ ਆਏ, ਮੀਡੀਆ ਵਾਲੇ, ਇੱਧਰ ਵੇਖੋ ਮੀਡੀਆ ਵਾਲੇ, ਵੀਡੀਓ ਬਣਦੀਆਂ।
ਕਾਹਤੋਂ ਮਾਰੇ ਪੱਟੇ?
ਸਟੇਸ਼ਨ ਤੇ ਪੂਰੇ ਧਰਨੇ ਲਾਏ ਹੋਏ ਮੀਡੀਆ ਵਾਲੇ, ਕੁੱਟੇ ਹੋਏ, ਮਾਰਿਆ
ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਦੇ, ਜਨਾਨੀਆਂ ਮੰਗ ਸਕਦੀਆਂ।
ਮਾਰਿਆ, ਕੁੱਟਿਆ, ਕਿਉਂ ਮਾਰਿਆ? ਦੇਖੋ ਪੁਲਿਸ ਵੀ ਕਿੰਨੀ ਖੱਟੀ।
ਜਨਾਨੀਆਂ ਕਾਹਤੋਂ ਮੰਗ ਸਕਦੀਆਂ? ਅਸੀਂ ਖੁਸਰੇ
ਜਨਾਨੀਆਂ ਦਾ ਬੰਦ ਕਰੋ ਵੀ ਜਨਾਨੀਆਂ ਦਾ
ਜਨਾਨੀਆਂ ਅੰਦਰ ਮੰਗ ਸਕਦੀਆਂ ਜਾਂ ਨਹੀਂ ਮੰਗ ਸਕਦੀਆਂ?
ਨਹੀਂ ਮੰਗ ਸਕਦੀਆਂ, ਨਹੀਂ ਮੰਗ ਸਕਦੀਆਂ।
ਜਨਾਨੀ ਜਨਾਨੀਆਂ ਨਹੀਂ ਮੰਗ ਸਕਦੀਆਂ। ਜਨਾ ਬਾਬੇ ਮੰਗ ਸਕਦੇ।
ਕੌਣ ਮੰਗ ਸਕਦਾ ਅੰਦਰ?
ਸਾਡਾ ਕੰਮ ਆ ਰੋਟੀ, ਠੀਕ ਆ ਨਾ, ਅਸੀਂ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ?
ਹੁਣ ਪੁਲਿਸ ਵਾਲੇ ਨੇ ਕੀ ਕੀਤਾ ਤੁਹਾਡੇ ਨਾਲ?
ਪੁਲਿਸ ਵਾਲਿਆਂ ਨੇ ਕਿਹਾ ਜਨਾਨੀਆਂ ਮੰਗ ਸਕਦੇ, ਤੁਸੀਂ ਨਹੀਂ ਮੰਗ ਸਕਦੇ, ਜੋ ਮਰਜ਼ੀ ਕਰ ਲਓ।
ਤੁਹਾਡੇ ਬੰਦਿਆਂ ਨੇ ਕੀ ਕੀਤਾ ਹੁਣ?
ਆ ਜਨਾਨੀਆਂ ਨਹੀਂ ਮੰਗ ਸਕਦੀਆਂ, ਲੋਕ ਗਾੜ ਵਾਲੀਆਂ, ਲੋਕ ਗਾੜ ਵਾਲੀਆਂ
ਹੁਣ ਅਸੀਂ ਧਰਨਾ ਲਾਇਆ ਹੋਇਆ।
ਤੁਹਾਡੇ ਬੰਦਿਆਂ ਨੇ ਕੀ ਕੀਤਾ, ਮਾਰਿਆ ਜਾਂ ਕੀ ਕੀਤਾ?
ਜਨਾਨੀਆਂ ਨਹੀਂ ਮੰਗ ਸਕਦੀਆਂ।
ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਵਾਲਿਆਂ ਨੇ, ਪੱਟੇ ਮਾਰੇ, ਨੰਗੇ ਕਰਵਾਇਆ। ਕਾਹਤੋਂ ਕਰਵਾਇਆ ਨੰਗੇ? ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ? ਅਸੀਂ ਤਾਂ ਖੁਸਰੇ, ਅਸੀਂ ਕਿੱਥੇ ਜਾਈਏ? ਨਾ ਸਾਨੂੰ ਘਰ ਦੇ ਰੱਖਦੇ, ਨਾ ਬਾਹਰ ਸਾਨੂੰ ਰਹਿਣ ਦਿੰਦੇ, ਅਸੀਂ ਕਿੱਥੇ ਜਾਈਏ? ਅਸੀਂ ਮਰ ਜਾਈਏ। ਹਾਂਜੀ।
ਮੇਰਾ ਨਾਮ ਜੂਲੀਆ, ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਹਾਂ। ਆ ਰਾਤੀ ਸਾਡੇ ਨਾਲ ਅਸੀਂ ਮੰਗਣ ਆਏ ਸੀਗੇ, ਮੰਗਣ ਖਾਣ ਨਹੀਂ ਦਿੰਦੇ, ਸਾਡੇ ਪੱਟੇ ਮਾਰ ਚੁੱਕੇ ਆ। ਹਾਂ, ਇਹਨਾਂ ਦਾ ਕੀ ਮਤਲਬ ਆ ਸਾਡੇ ਹੱਥ ਚੁੱਕਣ ਦਾ?
लेडीज मांगती है, लेडीज का मांगना बंद करिए, लेडीज मांगते।
ਹਾਂ, ਜਨਾਨੀਆਂ ਦਾ ਮੰਗਣ ਬੰਦ ਕਰੋ, ਅਸੀਂ ਵੀ ਸਾਡਾ ਵੀ ਆਪਣਾ ਵੀ ਬੰਦ ਕਰਦੇ ਆ।
हाँ जी,
ਹਾਂ,
ਜਨਾਨੀਆਂ ਨੇ ਗਲਤ ਕੰਮ ਕਰਦੇ
ਜਨਾਨੀਆਂ
ਜਨਾਨੀਆਂ ਵੀ।
ਆ।
ਦਾ ਮੰਗਣਾ ਬੰਦ ਕਰੋ। ਸਾਡਾ ਬਾਬਾ ਕੋਈ ਸਟੇਸ਼ਨ ਤੇ ਨਹੀਂ ਆਣ ਕੇ ਮੰਗੂਗਾ, ਜਨਾਨੀਆਂ ਵੀ ਬੰਦ ਕਰੋ।
ਕੀ ਗੱਲ ਕੀ ਹੋਈ?
ਹਾਂ, ਕਾਜਲ ਬਾਬਾ ਵੀ ਅੰਦਰ ਧੱਕੇ।
ਗੱਲ ਹੋਈ ਕੀ ਆ?
ਗੱਲ ਇਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਦੇ ਨਾਲ ਕੀ ਹੋਇਆ ਵਾ, ਇਹਨੂੰ ਮਾਰਿਆ ਕੁੱਟਿਆ ਵਾ, ਇਹਦੇ ਨਾਲ ਗੱਲ ਹੋਵੇ।
ਬਿਲਕੁਲ, ਅਸੀਂ ਤੇ ਢਾਈ ਵਜੇ ਟ੍ਰੇਨ ਜਾਣੀ ਆ, ਉਹਦਾ ਕਰਕੇ ਇਕੱਠੇ ਹੋਏ ਆ ਆਰਪੀਐਫ ਤੇ ਜੀਆਰਪੀ, ਉਹਦੇ ਕਰਕੇ ਮੀਟਿੰਗ ਕਰ ਰਹੇ ਆ।
ਅੱਜ ਇਹਨਾਂ ਵੱਲੋਂ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ?
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਪੁੱਛੋ। ਸਾਨੂੰ ਤਾਂ ਸਾਡੇ ਕੋਲ ਨਾ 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 ਨਾ, ਕਿਸੇ ਨੇ ਅੰਦਰ ਜਾਣ ਤੋਂ ਕਿਸੇ ਨੇ ਰੋਕਿਆ ਕੋਈ ਕੋਈ ਗੱਲ ਨਹੀਂ।
ਅੰਦਰ ਜਾ ਕਹਿੰਦੇ ਅੰਦਰ ਜਾਣ ਤੋਂ ਰੋਕਿਆ। ਉਹ ਕਹਿੰਦੇ ਕਿ ਨਾਮ ਪੁਲਿਸ ਵਾਲਿਆਂ ਕੁੱਟਿਆ ਗੱਲ ਇਹਨਾਂ ਵੱਲੋਂ।
ਉਹ ਕਹਿੰਦੇ ਸਾਨੂੰ ਮਾਨਤਾ ਪ੍ਰਾਪਤ ਕਰੋ ਵੀ ਅੰਦਰ ਟ੍ਰੇਨ ਦੇ ਵਿੱਚ ਜਾ ਕੇ ਮੰਗ ਸਕੀਏ। ਇਹ ਕੋਈ ਇੱਕ
ਉਹ ਕਹਿ ਰਹੇ ਨੇ ਸਾਡੇ ਪੁਲਿਸ ਵਾਲੇ ਨੇ ਪੱਟੇ ਵੀ ਮਾਰੇ, ਪੈਸੇ ਵੀ ਖੋਏ ਨੇ।
ਨਾ, ਨਹੀਂ ਨਹੀਂ, ਇਹੋ ਜੀ ਕੋਈ ਨਹੀਂ ਕੋਈ ਗੱਲ ਲਿਆਉਂਦਾ। ਮੈਂ ਖੜਾ ਇੱਥੇ, ਕੋਈ ਲਿਆਉਣ ਬੰਦਾ ਜਿਹੜਾ ਸ਼ਨਾਖਤ ਕਰੇ।
ਤੇ ਜੇ ਹੋਰ ਹੱਲਾ ਕਰਦੇ ਨੇ, ਕਾਰਵਾਈ ਕੀਤੀ ਜਾਊਗੀ ਸਰ?
ਬਿਲਕੁਲ ਬਣਦੀ ਕਾਨੂੰਨੀ ਕਾਰਵਾਈ, ਗਲਤ ਕੰਮ ਕਰਨਗੇ ਉਸੇ ਟਾਈਮ ਪਰਚਾ ਹੋਊਗਾ।